ਸ਼੍ਰੀ ਮੁਖਸਰ ਸਾਹਿਬ ਦੀ ਮਾਂ ਜੋ ਅਦਾਲਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਵੱਲੋਂ ਕਿਤੇ ਮਾਨ ਹਲਨੀ ਦੇ ਦਾਅਵੇ ਦੀ ਅਗਲੀ ਮਿਤੀ 9 ਅਪ੍ਰੈਲ 2024 ਕਰ ਦਿੱਤੀ ਗਈ ਹੈ ਭਵਨ ਸਿੰਘ ਮਾਨ ਮੁੱਖ ਮੰਤਰੀ ਵੱਲੋਂ ਪੇਸ਼ ਵਕੀਲ ਬੱਬੂ ਸਿੰਘ ਸਿੱਧੂ ਨੇ ਆਰਡਰ 7 ਰੂਲ 11 ਤਹਿਤ ਦਾਵਾ ਰੱਦ ਕਰਨ ਦੀ ਕੀਤੀ ਹੈ ਮੰਗ ਦੇਖੋ ਪੂਰੀ ਖਬਰ ਜਿਹੜਾ ਹੈਗਾ ਦਾਵਾ ਕੀਤਾ ਸੀ ਸੁਖਵੀਰ ਸਿੰਘ ਬਾਦਲ ਵੱਲੋਂ ਕੀ ਹੁੰਦੀ ਹੈ ਅੱਜ ਕਾਰਵਾਈ ਹੋਈ ਹੈ ਅਗਲੀ ਡੇਟ ਕਿੰਨੀ ਹੈਗੀ ਤੇ ਕੀ ਹੁਣ ਤੱਕ ਨਹੀਂ ਕਰਾ ਉਹਦੇ ਚ ਜਿਹੜਾ ਸਤਾਰ ਸੁਖਬੀਰ ਸਿੰਘ ਵੱਲੋਂ ਦਾਵਾ ਕੀਤਾ ਸੀ ਉਹਦੇ ਚ ਭਗਵੰਤ ਸਿੰਘ ਮਾਨ ਜਿਹੜੇ ਮੌਜੂਦਾ ਮੁੱਖ ਮੰਤਰੀ ਐ ਉਹਨਾਂ ਨੇ ਅੱਜ ਆਪਦਾ ਜਵਾਬ ਦਾਵਾ ਪੇਸ਼ ਕਰਨਾ ਸੀ ਮਗਲੀ ਡੇਟ ਤੇ ਉਹਨਾਂ ਦੇ ਵਕੀਲ ਸਾਹਿਬ ਨੇ ਰਿਕਵੈਸਟ ਕਰਕੇ ਡੇਟ ਪੁਆਈ ਸੀ ਬਟ ਅੱਜ ਨਵੇਂ ਵਕੀਲ ਸਾਹਿਬ ਪੇਸ਼ ਹੋਏ ਆ ਉਹਨਾਂ ਵੱਲੋਂ ਤੇ ਜਵਾਬ ਦਾਵਾ ਦੇਣ ਦੀ ਬਜਾਏ ਉਹਨਾਂ ਨੇ ਆਰਡਰ 7 ਰੂਲ 11 ਸੀਪੀਸੀ ਦੀ ਐਪਲੀਕੇਸ਼ਨ ਦਿੱਤੀ ਐ ਕਿ ਇਹ ਜਿਹੜਾ ਦਾਵਾ ਪਲੇਂਟ ਰਿਜੈਕਟ ਕਰਨੀ ਬਣਦੀ ਐ ਬਟ ਸੋ ਫਾਰ ਜਿੰਨੀ ਐਪਲੀਕੇਸ਼ਨ ਅਸੀਂ ਪੜ੍ਹੀ ਹੈ ਉਹਦੇ ਅਕੋਰਡਿੰਗਲੀ ਉਹ ਐਪਲੀਕੇਸ਼ਨ ਫ੍ਰਿਵਲੈਸ ਓਨਲੀ ਫਰ ਗੇਨਿੰਗ ਟਾਈਮ ਸਿਰਫ ਟਾਈਮ ਲੈਣ ਆਸਤੇ ਫਾਈਲ ਕੀਤੀ ਹੈ ਉਹ ਐਪਲੀਕੇਸ਼ਨ ਰੂਟੀਨ ਚ ਹਰੇਕ ਬੰਦਾ ਫਾਈਲ ਕਰ ਸਕਦਾ ਹੈ ਰਾਈਟ ਹੁੰਦਾ ਅਗਲੇ ਕੋਲੇ ਬਟ ਸਬਸਟੈਂਸ ਕੋਈ ਨਹੀਂ ਉਹ ਹੁਣ ਨੈਕਸਟ ਡੇਟ ਜਿਹੜੀ 9 ਚਾਰ ਪਈ ਹੈ ਜੀ ਉਸ ਐਪਲੀਕੇਸ਼ਨ ਦਾ ਸਰ ਸੁਖਬੀਰ ਸਿੰਘ ਬਾਦਲ ਵੱਲੋਂ ਅਸੀਂ ਜਵਾਬ ਫਾਈਲ ਕਰਨਾ ਹੈ ਓਕੇ ਇੱਕ ਜਿਹੜਾ ਅਲੀਗੇਸ਼ਨ ਜਿਹੜੇ ਨੇ ਉਹ ਕੀ ਲਾਏ ਗਏ ਨੇ ਦੂਜੀ ਧਿਰੋਂ ਲੋਕ ਕਿ ਤੁਹਾਡੇ ਕੋਲੇ ਆ ਗਿਆ ਹੁਣ ਸਾਰਾ ਕੁਝ ਸਾਇੰਸ ਸਟੱਡੀ ਕੀਤਾ ਜਿੰਨਾ ਮੈਂ ਦੇਖਿਆ ਉਹਦੇ ਚ ਅਲੀਗੇਸ਼ਨ ਉਹਨਾਂ ਨੇ ਉਹਦੇ ਚ ਇਹ ਲਾਇਆ ਹੈ ਕਿ ਜਿਹੜੀ ਲੁਧਿਆਣੇ ਮਤਲਬ ਜੋ ਇਹ ਹੋਇਆ ਸਮਾਗਮ ਹੋਇਆ ਉਹਦੇ ਚ ਸਾਡੇ ਖਿਲਾਫ ਮੇਰੇ ਖਿਲਾਫ ਸਦあす楽 ਵੀ ਨੇ ਸਿਆ ਕਿ ਡੈਫੇਮੇਟਰੀ ਸਟੇਟਮੈਂਟ ਯੂਜ਼ ਕੀਤੀ ਹੈ ਪਹਿਲੀ ਗੱਲ ਤਾਂ ਜਿੱਥੋਂ ਤੱਕ ਮੈਂ ਉਹਦੇ ਦੇਖਿਆ ਉਹ ਤਾਂ ਪਹਿਲਾਂ ਹੀ ਮੁੱਖ ਮੰਤਰੀ ਨੇ ਪ੍ਰੋਗਰਾਮ ਰੱਖਿਆ ਹੋਇਆ ਸੀ ਸਾਰੀਆਂ ਪਾਰਟੀਆਂ ਨੂੰ ਕਿਹਾ ਸੀ ਬਲਕਿ ਬਾਹਰਲੇ ਮੁਲਕਾਂ ਤੋਂ ਕਿਹਾ ਆ ਸੀ ਕਿ ਭਾਈ ਉੱਥੇ ਆਪਾਂ ਡਿਸਕਸ਼ਨ ਕਰਾਂਗੇ ਪੰਜਾਬ ਦੇ ਮਸਲਿਆਂ ਤੇ ਕੀਤੇ ਤਾਂ ਉੱਥੇ ਇਹ ਕਹਿੰਦੇ ਜੀ ਉਹਦੇ ਤੇ ਜਿਹੜਾ ਸਾਡੇ ਤੇ ਇਲਜ਼ਾਮ ਲਾਤਾ ਕਿ ਇਹ ਜਿਹੜੀ ਬਾਲਾਸਰ ਨੂੰ ਇਹ ਨਹਿਰ ਆਪ ਦੀ ਕਕੜਾ ਕੇ ਲੈ ਗਏ ਤੇ ਇਹ ਸਾਡੇ ਤੇ ਇਲਜ਼ਾਮ ਲਾਇਆ ਬਲਕਿ ਮੁੱਖ ਮੰਤਰੀ ਨੇ ਤਾਂ ਉਹਦੇ ਤੇ ਇਹ ਕਿਹਾ ਹੈ ਕਿ ਐਸਵਾਈਐਲ ਦੇ ਉੱਪਰ ਜੋ ਕੇਂਦਰ ਦਾ ਸਾਡੇ ਖਿਲਾਫ ਤੀਰ ਹੈ ਉਹਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੀ ਕੀਤਾ ਸਭ ਤੋਂ ਪਹਿਲਾਂ ਉਹਨਾਂ ਦੇ ਸਦਾ ਗਿਆਨੀ ਜੈਲ ਸਿੰਘ ਦਾ ਨਾਂ ਆਇਆ ਦਰਬਾਰਾ ਸਿੰਘ ਦਾ ਆਇਆ ਕਾਂਗਰਸ ਦੇ ਮੁਖਮਤਰੀਆਂ ਦਾ ਆਇਆ ਸਦਾ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜੇ-ਜਿਹੜੇ ਜੋ ਆਏ ਉਹਨਾਂ ਨੇ ਉਹਨਾਂ ਦਾ ਰੂਲ ਦੱਸਿਆ ਬਲਕਿ ਇਲਜ਼ਾਮ ਤਾਂ ਸੈਂਟਰ ਦੇ ਖਿਲਾਫ ਹੈ ਸੈਂਟਰ ਦੀ ਮਾਨ ਹਨ ਨਹੀਂ ਨਹੀਂ ਕੋਈ ਉਹਨਾਂ ਨੇ ਕਿਹਾ ਹੋਈ ਕਿਸੇ ਕਾਂਗਰਸ ਦੇ ਲੀਡਰ ਨੇ ਨਹੀਂ ਕਿਹਾ ਸੈਕੰਡਿਕ ਕੋ ਕਹਿੰਦੇ ਜੀ ਉਹ ਸਾਡੀ ਟਰਾਂਸਪੋਰਟ ਦੇ ਰੂਟਾਂ ਬਾਰੇ ਇਹਨਾਂ ਨੇ ਕਿਹਾ ਉਹਨਾਂ ਨੇ ਪੰਜਾਬ ਦੇ ਜਿੰਨੇ ਟ੍ਰਾਂਸਪੋਰਟ ਹੈ ਸਾਰਿਆਂ ਬਾਰੇ ਡਾਕੂਮੈਂਟਰੀ ਐਵੀਡੈਂਸ دیے ਇਹ ਉਹਨਾਂ ਨੇ ਦੱਸਿਆ ਜੋ ਵੀ ਉਹਨਾਂ ਨੇ ਉੱਥੇ ਉੱਦੇ ਬੋਲੇ ਆ ਉਹਨਾਂ ਨੇ ਆਫੀਸ਼ੀਅਲੀ ਜਿਹੜਾ ਰਿਕਾਰਡ ਸੀ ਉਹ ਪੜ੍ਹ ਕੇ ਉਹਨਾਂ ਨੇ ਦੱਸਿਆ ਇਸ ਕਰਕੇ ਮੈਨੂੰ ਤਾਂ ਉਹਦੇ 'ਚ ਕੋਈ ਵੀ ਇਲਜ਼ਾਮ ਨਹੀਂ ਲੱਗਿਆ ਨਾ ਟ੍ਰਾਂਸਪੋਰਟ ਦਾ ਲੱਗਿਆ ਨਾ ਕੋਈ ਇਹਨਾਂ ਦਾ ਲੱਗਿਆ ਇਸ ਕਰਕੇ ਅਖੀਰ ਦੇ ਉੱਪਰ ਸਮਾ ਉਹਨਾਂ ਨੇ ਰਿਲੀਫ ਕੀ ਮੰਗਿਆ ਇੱਕ ਵੈਰੀ ਇੰਟਰਸਟਿੰਗ ਰਿਲੀਫ ਮੰਗਿਆ ਇਹਦੇ ਵਿੱਚ ਕਹਿੰਦੇ ਸਾਡੀ ਜਿਹੜੀ ਮਾਨਹਾਨੀ ਹੋਈ ਹੈ ਨਾ 1 ਕਰੋੜ ਦੀ ਹੋਈ ਹੈ ਤੇ ਮੈਨੂੰ 2-4 ਬੰਦਿਆਂ ਨੇ ਦੱਸਿਆ ਵੀ ਇਹ ਤਾਂ ਭਾਈ ਕਾਫੀ ਥੋੜੇ ਉਲਟ ਗੱਲਾਂ ਕਹੀਆਂ ਜਿਹੜੇ ਗਵਾਹ ਬਣਾਏ ਆਪਦੇ ਹੀ ਬੰਦੇ ਸੋ ਕਾਲਡ ਉਹਨਾਂ ਨੇ ਕਿਹਾ ਕਿ ਤੇ ਮਾਨਨ ਦੀ ਆਪਣੀ ਉਹਨਾਂ ਨੇ ਵੀ ਇਹ ਗੱਲ ਹੋਈ ਹੈ ਨਾਲ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਜਿਹੜਾ ਅਵਾਰਡ ਪਾਸ ਹੋਵੇ ਉਹ ਅਵਾਰਡ ਸਿੱਖ ਪੰਥ ਲਈ ਤੇ ਜਾਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਮੋਲਕ ਲਈ ਉਹਨਾਂ ਚ ਵੰਡ ਦਿਓ ਦੇਖੋ ਇਹਦੇ ਕੋਈ ਕਈ ਸੁਣਦਾ ਅਦਾਲਤੋਂ ਕਿੱਥੋਂ ਲੱਭੂਗੀ ਕਿਹਨੂੰ ਤੇ ਕਿੰਨੇ ਕੁਰਬਾਨੀਆਂ ਦਿੱਤੀਆਂ ਕਿਹਨੂੰ ਦਈਏ ਤੇ ਜੋ ਕੋਈ ਦੇਣਾ ਤੇ ਕੋਲੋਂ ਦੇ ਦੇਣਾ ਫਿਰ ਉਹ ਐਡਜਸਟ ਕਰ ਲੈ ਸੋ ਜਿਹੜਾ ਉਹੀ ਗੱਲ ਆ ਗਈ ਮੁੜ ਕੇ ਤੇ ਕੇਸ ਪਾਉਣ ਦਾ ਮਕਸਦ ਜਿਹੜਾ ਮੈਂ ਤੁਹਾਨੂੰ ਪਹਿਲਾਂ ਸ਼ੁਰੂ ਚ ਦੱਸਤਾ ਆਦਰਵਾਜ ਆ ਰਲੀ ਫਾਇਦੇ ਚ ਹੋਰ ਕੁਝ ਨਹੀਂ ਸੋ ਵੀਰ ਬਾਦਲ ਜੂਰੇ ਨੇ ਕੇਸ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਤੇ ਉਹ ਤੁਸੀਂ ਇਹਨਾਂ ਨੂੰ ਪੇਸ਼ ਹੋਏ ਹੋ ਜੋ ਤਾਰ ਨੂੰ ਮੁਕਰਰ ਕੀਤਾ ਗਿਆ ਹੈਗਾ ਕੀ ਸੂਚਨਾ ਕੀ ਦੇਖੋ ਜੀ ਮੈਨੂੰ ਜਿਹੜਾ ਕੱਲ ਹੀ ਪਤਾ ਲੱਗਿਆ ਮੈਂ ਸਤਕਾਰਯੋਗ ਮੁੱਖ ਮੰਤਰੀ ਨੂੰ ਨਾ ਤਾਂ ਕਦੇ ਮਿਲਿਆ ਉਹਨਾਂ ਨੇ ਪੁੱਛ ਕੇ ਹੀ ਵੀ ਇਸ ਕੇਸ ਦੇ ਵਿੱਚ ਕਿਹੜਾ ਵਕੀਲ ਹੈ ਜਿਹੜਾ ਇਸ ਮੁਕਦਮੇ ਨੂੰ ਝਗਣ ਦੇ ਕਾਬਲ ਹੈ ਤਾਂ ਉਹਨਾਂ ਨੇ ਕੱਲ ਜਿਹੜਾ ਇਸ ਕੇਸ ਦੇ ਵਿੱਚ ਪੇਸ਼ ਹੋਣ ਲਈ ਮੈਨੂੰ ਹਦਾਇਤ ਕੀਤੀ ਤੇ ਮੈਂ ਅੱਜ ਇਸ ਕੇਸ ਵਿੱਚ ਪੇਸ਼ ਹੋਇਆ ਅੱਜ ਅਦਾਲਤ ਦੀ ਕਾਰਵਾਈ ਕੀ ਰਹੀ ਦੀ ਉਹ ਜਵਾਬ ਦੇਣਾ ਸੀਗਾ ਜਿਹੜਾ ਅੱਜ ਅਦਾਲਤ ਦੇ ਵਿੱਚ ਐ ਜਿਹੜੇ ਅਸੀਂ ਜਦੋਂ ਕੱਲ ਮੈਨੂੰ ਕੇਸ ਮਿਲਿਆ ਤਾਂ ਮੈਂ ਉਸ ਕੇਸ ਨੂੰ ਸਾਰਾ ਸਟੱਡੀ ਕੀਤਾ ਤਾਂ ਉਹ ਕੇਸ ਜਿਹੜਾ ਬਿਲਕੁਲ ਡੀਇਨਫਾਰਮੇਸ਼ਨ ਦਾ ਕੇਸ ਐ ਸਦਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਿਲਕੁਲ ਹੀ ਬਣਦਾ ਨਹੀਂ ਸੀ ਤੇ ਉਹ ਜਿਹੜਾ ਕੇਸ ਹੈ ਸਿਰਫ ਮੈਨੂੰ ਲੱਗਿਆ ਕਿ ਇੱਕ politically ਉਹਦਾ ਜਾਨੀ ਕਿ ਬੈਨੀਫਿਟ ਲੈਣ ਲਈ ਆਮ ਤੌਰ ਤੇ ਹੁੰਦਾ ਹੈ ਕਿ ਪਹਿਲਾਂ ਨੋਟਿਸ ਦੇ ਦਿਓ ਉਹਨੂੰ ਅਖਬਾਰਾਂ ਚ ਕਢਾ ਦਿਓ ਜੀ ਅਸੀਂ ਮਾਂ ਨਾ ਨਹੀਂ ਤਾਂ ਕਰਤਾ ਫਿਰ ਅੱਜ ਕੇਸ ਪਾਤਾ ਜੀ ਫਿਰ ਹੋ ਗਿਆ ਤੇ ਜੀ ਉਹ ਕੇਸ ਤੋਂ ਭੱਜ ਰਹੇ ਆ ਤਾਂ ਇੱਕ ਤਾਂ ਇਹ ਹੁੰਦਾ ਹੈ ਲੋਕਾਂ ਦਾ ਜਿਹੜਾ ਮਾਈਂਡ ਡਾਇਵਰਟ ਕਰਨ ਲਈ ਤੇ ਜਿਹੜੀਆਂ ਉਹਨਾਂ ਦੇ ਖਿਲਾਫ ਜੋ ਵੀ ਕੋਈ ਗੱਲ ਸੀਗੀ ਤਾਂ ਉਹਦੇ ਉਸ ਦਾ ਡਾਇਵਰਟ ਕਰਨ ਲਈ ਸੈਕੰਡ ਕਈ ਵਾਰੀ ਇਹ ਹੁੰਦਾ ਹੈ ਕਿ ਪੋਲੀਟੀਕਲ ਟੈਕਟ ਹੁੰਦੇ ਆ ਤੇ ਜੇ ਕੱਲ ਨੂੰ ਕੋਈ ਗੱਲ ਹੁੰਦੀ ਹੈ ਕੋਈ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਕਹਿ ਸਕਦੇ ਕਿ ਵੇਖੋ ਸਾਡਾ ਤਾਂ ਇਹ ਕੇਸ ਆਲਰੇਡੀ ਕੋਰਟ ਚ ਚੱਲਦਾ ਹੈ ਮੈਟਰੀਜ ਸਬਜੂਕਟ ਸੋ ਇਸ ਕਰਕੇ ਅਸੀਂ ਜਿਹੜੇ ਇਸ ਨਤੀਜੇ ਦੇ ਪਹੁੰਚਿਆ ਕਿ ਕੇਸ ਨਹੀਂ ਬਣਦਾ ਸੀ ਤਾਂ ਉਹ ਕੋਰਟ ਦੇ ਵਿੱਚ ਅਪਲੀਕੇਸ਼ਨ ਦੇ ਸਕਦਾ ਹੈ ਡਿਫੈਂਡੈਂਟ ਇਹ ਇਹ ਕੇਸ ਬਣਦਾ ਹੀ ਨਹੀਂ ਇਹ ਗਲਤ ਤੌਰ ਤੇ ਕੀਤਾ ਗਿਆ ਇਸ ਕਰਕੇ ਅਸੀਂ ਅਰਜੀ ਦਿੱਤੀ ਜਿਹੜੀ ਆਰਡਰ 7 ਰੂਲ 11 ਸੀਪੀਸੀ ਕਹਿੰਦਾ ਤੇ ਜੇ ਐਵੇਂ ਕਿਸੇ ਤੇ ਕੋਈ ਕੇਸ ਕਰਤਾ ਤੋ ਉਹ ਕੇਸ ਜਿਹੜਾ ਅਦਾਲਤ ਖਰਜ ਕਰ ਸਕਦੀ ਹੈ ਅਸੀਂ ਕਿਹਾ ਕਿ ਕੇਸ ਚੱਲਣਾ ਹੀ ਨਹੀਂ ਚਾਹੀਦਾ ਇੱਕ ਕੇਸ ਹੁੰਦਾ ਹੈ ਡੈਫੇਮੇਸ਼ਨ ਦਾ ਜਿੱਥੇ ਪਹਿਲਾਂ ਗਵਾਹੀਆਂ ਹੁੰਦੀਆਂ ਅਦਾਲਤ ਬਤੌਰ ਮਲਜ਼ਮ ਦੇ ਤਾਲਬ ਕਰਦੀ ਹੈ ਇੱਕ ਉਹ ਕੇਸ ਹੁੰਦਾ ਇਹ ਉਹ ਕੇਸ ਨਹੀਂ ਇਹ ਤਾਂ ਸਿੰਪਲੀਆ ਕੋਈ ਕਿਸੇ ਦੇ ਕਰਦੇ ਹੋ ਅਸ਼ਟਾਮ ਲਾਓ ਵਕੀਲ ਕਰੋ ਤੋ ਕਰ ਦਿਓ ਫਿਰ ਜਦੋਂ ਡਿਫੈਂਡੈਂਟ ਪੇਸ਼ ਹੁੰਦਾ ਉਹ ਕਹਿੰਦਾ ਜੀ ਇਹ ਕੇਸ ਬਣਦਾ ਹੀ ਨਹੀਂ ਤਾਂ ਅਦਾਲਤ ਸੁਣ ਕੇ ਉਸ ਨੂੰ ਖਰਜ ਕਰ ਸਕਦੀ ਹੈ ਇਸ ਦਾ ਕੇਸ ਵੀ ਅੱਜ ਕੇਸ ਜਿਹੜੀ ਅਸੀਂ ਕੇਸ ਕੀਤਾ ਉਹਦੀ ਜਿਹੜੀ ਅੱਗੇ ਜਿਹੜੀ ਡੇਟ ਹੈ ਉਹਨਾਂ ਨੂੰ ਕਾਪੀ ਦਿੱਤੀ ਹੈ ਉਹਨਾਂ ਨੇ ਉਹਦਾ ਰਿਪਲਾਈ ਦੇਣਾ ਹੈ ਡੇਟ ਪਾਈ ਕੋਈ ਅੱਗੇ ਤਰੀਕ ਪਾਤੀ ਅੱਗੇ ਉਹ ਨਾ ਹੈ ਅੱਗੇ 94 9 9 ਅਪ੍ਰੈਲ ਉਹਨਾਂ ਨੇ ਸਾਡੀ ਅਰਜ਼ੀ ਦਾ ਇਹ ਜਵਾਬ ਦੇਣਾ ਤੁਸੀਂ ਅੱਜ ਅਦਾਲਤ ਚ ਇਹ ਹੀ ਕਿਹਾ ਕਿ ਕੇਸ ਬੰਦ ਹੈ ਅਸੀਂ ਕਿਹਾ ਜੀ ਕੇਸ ਨਹੀਂ ਬੰਦ ਹੈ ਇਹਨੂੰ ਡਿਸਮਿਸ ਕਰ ਕੋਈ ਕਾਜ ਆਫ ਐਕਸ਼ਨ ਨਹੀਂਗਾ ਇਹ ਕਿਤੇ ਜਿਹੜੀ ਆ ਆਮ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਉਹਨਾਂ ਦੇ ਬੁਲਾਰੇ ਲੋਕ ਕਿ ਮੁੱਖ ਮੰਤਰੀ ਆਪ ਪੇਸ਼ ਹੀ ਨਹੀਂ ਹੋ ਰਹੇ ਪੇਸ਼ ਹੋਣ ਤੋਂ ਭੱਜ ਰਹੇ ਆ ਕੋਈ ਐਹੋ ਜਿਹਾ ਫੈਕਟ ਹੈਗਾ ਨਹੀਂ ਕੁਝ ਇਹ ਦੇਖੋ ਜੀ ਜਿਵੇਂ ਮੈਂ ਪਹਿਲਾਂ ਕਿਹਾ ਉਹਨਾਂ ਦਾ ਮਕਸਦ ਹੀ ਇਹ ਸੀਗਾ ਕਿ ਲੋਕਾਂ ਨੂੰ ਇੰਟੈਂਸ਼ਨ ਡਾਇਵਰਟ ਕਰਨੀ ਮੁੱਖ ਮੰਤਰੀ ਇਸ ਕੇਸ 'ਚ ਕਦੇ ਵੀ ਭੱਜਿਆ ਨਹੀਂ ਬਲਕਿ ਮੁੱਖ ਮੰਤਰੀ ਨੂੰ ਤਾਂ ਜਦੋਂ ਇਹ ਕਿਹਾ ਸੀਗਾ ਕਿ ਅਸੀਂ ਕੇਸ ਕਰਾਂ ਉਹਨੇ ਕਿਹਾ ਕਰੋ ਜੋ ਕੇਸ ਕਰਦੇ ਆਂ ਅਸੀਂ ਅਦਾਲਤ 'ਚ ਉਹਦਾ ਜਵਾਬ ਦੇਵਾਂਗੇ ਤਾਂ ਇਸ ਕੇਸ ਜਿਹੜਾ ਉਹਨਾਂ ਨੇ ਦਰਜ ਕੀਤਾ 11/1/2024 ਨੂੰ ਉਹਨਾਂ ਨੇ ਕੇਸ ਇਹ ਕੋਰਟ ਦੇ ਵਿੱਚ ਲਾਇਆ ਤੇ ਕੋਰਟ ਨੇ ਪਹਿਲੀ ਤਰੀਕਾ ਜਿਹੜੀ ਮੁੱਖ ਮੰਤਰੀ ਨੂੰ ਹਾਜ਼ਰ ਹੋਣ ਲਈ 19/2/2024 ਦਿੱਤੀ ਤਾਂ ਉਸ ਦਿਨ ਮੁੱਖ ਮੰਤਰੀ ਵੱਲੋਂ ਇੱਕ ਅਸੀਂ ਜੇ ਕੋਈ ਕਿਉਂਕਿ ਜਿਵੇਂ ਮੁੱਖ ਮੰਤਰੀ ਹੁੰਦਾ ਹੀ ਇਸ ਵੈਰੀ ਬਿਜ਼ੀ ਇਹ ਜ਼ਰੂਰੀ ਨਹੀਂ ਕਿ ਉਹ ਇਮੀਡੀਏਟਲੀ ਸਾਰਾ ਉਹਨੂੰ ਮੈਨੇਜ ਕਰ ਸਕੇ ਤਾਂ ਉਹਨਾਂ ਦੇ ਹਦਾਇਤ ਤੇ ਸਰਦਾਰ ਅਕਬਾਲ ਸਿੰਘ ਬੁੱਟਰ ਵਕੀਲ ਸਾਹਿਬ ਪਹਿਲੀ ਤਰੀਕ ਤੇ 19 2 14 ਨੂੰ ਮੀਮੋ ਦੇਤਾ ਉਹਨਾਂ ਨੇ ਤੇ ਕੋਰਟ ਨੇ ਅਗਲੀ ਡੇਟ ਸਾਨੂੰ ਜਿਹੜੀ ਅੱਗੇ ਅੱਗੇ ਅੱਜ ਦੀ 19 ਤਿੰਨ ਦੇਤੀ ਵੀ ਇੱਕ ਤਾਂ ਵਕਾਲਤਨਾਮਾ ਤੁਸੀਂ ਪੇਸ਼ ਕਰੋ ਮੁੱਖ ਮੰਤਰੀ ਦਾ ਤੇ ਇੱਕ ਤੁਸੀਂ ਆਪ ਦਾ ਜਵਾਬ ਦਾਖਲ ਤੇ ਅੱਜ ਅਸੀਂ ਫੇਰ ਮੈਨੂੰ ਵਕਾਲਤਨਾਮਾ ਮੈਂ ਬਤੌਰ ਵਕੀਲ ਨਾਲ ਸਾਡੇ ਪਹਿਲੇ ਵਕੀਲ ਸਰ ਇਕਬਾਲ ਸਿੰਘ ਬੁੱਟਰ ਇੱਕ ਸਾਡੇ ਔਰ ਵੀ ਜਿਹੜੇ ਆ ਮਨਿੰਦਰਜੀਤ ਸਿੰਘ 베ਦੀ ਉਹ ਜਿਹੜੇ ਅਸੀਂ ਤਿੰਨ ਵਕੀਲ ਅੱਜ ਹਾਜ਼ਰ ਹੋਇਆ ਤੇ ਦੱਸੋ ਹੁਣ ਇਹ ਜਿਹੜਾ ਕਹੇਤਾ ਜੀ ਕੀ ਮੁੱਖ ਮੰਤਰੀ ਭੱਜਿਆ ਫਿਰਦਾ ਤੇ ਜੇ ਕਰਨਾ ਚਾਹੀਏ ਤਾਂ ਅਸੀਂ ਵੀ ਡੈਫਮੇਸ਼ਨ ਦਾ ਕੇਸ ਕਰ ਸਕਦੇ ਆ ਵੀ ਝੂਠਾ ਇਲਜ਼ਾਮ ਲਾਉਂਦੇ ਮੁੱਖ ਮੰਤਰੀ ਕਦੋਂ ਭੱਜਿਆ ਮੁੱਖ ਮੰਤਰੀ ਨੇ ਪਹਿਲੇ ਦਿਨ ਕਿਹਾ ਸੀਗਾ ਜੇ ਤੁਸੀਂ ਕੇਸ ਕਰੋਗੇ ਤਾਂ ਅਸੀਂ ਉਹਨੂੰ ਕੰਟੈਸਟ ਕਰਾਂਗੇ ਇਸ ਕਰਕੇ ਇਹ ਇਲਜ਼ਾਮ ਬਿਲਕੁਲ ਝੂਠਾ ਹੈ ਉਹ ਸਿਰਫ ਜਿਹੜੀ ਮੈਂ ਪਹਿਲਾਂ ਹੀ ਬੇਨਤੀ ਕਰਤੀ ਹੈ ਜਿਹੜੇ ਕੇਸ ਹੁੰਦੇ ਹਨ ਇਹ ਡੈਫਰਮੇਸ਼ਨ ਦੇ ਕੇਸਾਂ ਦੇ ਮਕਸਦ ਹੀ ਦੋ ਹੁੰਦੇ ਆ ਇੱਕ ਤਾਂ ਜੇ ਪੱਚਾ ਦਰਜ ਹੋਏ ਅਸੀਂ ਕਹਾਂ ਮੈਟਰ ਸਬਜੈਕਟ ਹੈ ਇੱਕ ਇਹ ਹੈ ਕਿ ਲੋਕਾਂ ਦੀ ਇੰਟੈਂਸ਼ਨ ਡਾਈਰਟ ਹੋ ਜੂ ਇਸ ਕੇਸ ਦੇ ਵਿੱਚ ਤੁਸੀਂ ਦੇਖ ਲਓ ਇਹ ਕੇਸ ਡਿਸਮਿਸ ਹੋਣਾ ਨਾ ਸਦਾ ਸਫੀਰ ਬਾਦਨ ਇਹਦੇ ਚ ਆਉਣਾ ਹੈ ਨਾ ਕਰਨਾ ਹੈ ਨਾ ਕਰਾ ਅਸੈਜ਼ਮੀਨੇਸ਼ਨ ਇਹਦੇ ਚ ਹੋਣੀ ਹੈ ਇਹ ਤਾਂ ਸਿਰਫ ਜਿਹੜੇ ਕੇਸ ਹੁੰਦੇ ਆ ਫਾਰ ਓਨਲੀ ਫਾਰ ਦਾ ਪਰਪਸ ਆਫ ਲੋਕਾਂ ਦਾ ਧਿਆਨ ਬਤਾਉਣ ਦੂਜੇ ਪਾਸੇ ਕਰਦੇ ਸ਼੍ਰੀ ਮੁਖਸਰ ਸਾਹਿਬ ਤੋਂ ਬੁੱਟਾ ਸਿੰਘ ਦੀ ਰਿਪੋਰਟ